ਹਾਂਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ mastitis ਦਾ ਕੇਸ। ਇਹ ਕੀ ਹੈ, ਇੱਕਦਮ ਹੋ ਗਈ ਸੂਣ ਤੋਂ ਬਾਅਦ। ਗਊ ਕੀ ਹੈ, ਲੰਬੀ ਪੈ ਗਈ, ਇਨਫੈਕਸ਼ਨ ਇੰਨੀ ਜ਼ਿਆਦਾ ਹੋ ਗਈ ਕਿ ਚੱਡਾ ਨੀਲਾ ਹੋ ਗਿਆ, ਆਪਦੀ ਜਗ੍ਹਾ ਛੱਡ ਰਿਹਾ ਇਹ। ਗਊ ਲੰਬੀ ਪੈ ਗਈ, ਸੀਰੀਅਸ ਹੋ ਗਈ। ਮਾਲਕ ਵੀ ਕਹਿੰਦਾ ਵੀ ਬਚਦੀ ਨਹੀਂ ਗਊ, ਪਰ ਕੀ ਇਹਦੇ ਡਰਿਪ ਵਗੈਰਾ ਲਗਾ ਕੇ, ਇੰਜੈਕਸ਼ਨ ਚੰਗੇ ਲਗਾ ਕੇ ਫਿਰ ਜਾ ਕੇ ਸੈੱਟ ਹੋਈ ਹੈ। ਕਿਉਂ ਜ਼ਹਿਰਵਾ ਹੀ ਇੰਨਾ ਵੱਧ ਗਿਆ ਚੱਡੇ ਦੇ ਵਿੱਚ, ਬਹੁਤ ਮੁਸ਼ਕਲ ਹੋ ਜਾਂਦਾ। ਜ਼ਹਿਰਵਾ ਇੰਨਾ ਹੋ ਗਿਆ ਕਿ ਮਾਸ ਨੀਲਾ ਹੋ ਗਿਆ, ਠੰਡਾ ਪੈ ਗਿਆ, ਜਿਹੜਾ ਇਹ ਛੱਡ ਚੁੱਕੂਗਾ ਹੌਲੀ ਹੌਲੀ। ਆਪਦਾ ਮਾਸ ਆ ਜਿਹੜਾ ਠੰਡਾ ਮਾਸ ਆ, ਉਹ ਹੇਠਾਂ ਡਿੱਗ ਪਊਗਾ ਜਿਹੜਾ ਫੰਕਸ਼ਨ ਹੁੰਦਾ, ਅਤੇ ਜਿਹੜਾ ਉੱਪਰਲਾ ਮਾਸ ਹੈ ਗਰਮ ਆ, ਉਹ ਰਹਿ ਜੂਗਾ। ਇਹ ਚਾਰੇ ਥਣਾਂ ਦੇ ਆਪੋ ਆਪਦੇ ਫੰਕਸ਼ਨ ਹੁੰਦੇ ਨੇ। ਬਹੁਤ ਸੀਰੀਅਸ ਹੋ ਜਾਂਦੀ ਹੈ mastitis, ਇੱਥੇ ਵਾਲਾ ਕੇਸ ਹੈ ਜਿਹੜਾ। ਹਾਂਜੀ, ਜਿਹੜਾ mastitis ਕਰਕੇ ਨਾ ਡੈੱਡ ਹੋ ਗਿਆ ਸੀ ਮਾਸ, ਨੀਲਾ ਹੋ ਗਿਆ ਸੀ, ਉਹ ਠੰਡਾ ਪੈ ਗਿਆ ਸੀ, ਉਹ ਕੀ ਹੁਣ ਨਿਕਲ ਕੇ ਡਿੱਗ ਪਿਆ। ਕਿਹਾ ਸੀ ਨਾ ਆਪਾਂ ਨੇ ਪਹਿਲਾਂ ਵੀ ਜਿਹੜਾ ਮਾਸ 'ਚ ਜਾਨ ਆ ਜਿਹੜੇ ਪਾਸੇ, ਉਹ ਤਾਂ ਠੀਕ ਰਹੂਗਾ, ਗਰਮ ਸੀ, ਅਤੇ ਜਿਹੜੇ ਪਾਸੇ ਠੰਡਾ ਪੈ ਗਿਆ, ਨੀਲਾ ਪੈ ਗਿਆ, ਕਾਲਸ ਫਿਰਨ ਲੱਗ ਗਈ, ਉਹ ਠੰਡਾ ਵੀ ਹੋ ਗਿਆ, ਉਹ ਆਪਦੇ ਆਪ ਛੱਡ ਜਾਂਦਾ ਹੁੰਦਾ ਮਾਸ। ਆਹ ਦੇਖੋ ਕਿੰਨਾ ਮੋਘਾ ਹੋ ਗਿਆ। ਇਹ ਕੀ ਚਾਰੇ ਥਣਾਂ ਦਾ ਅੱਡੋ ਅੱਡ ਫੰਕਸ਼ਨ ਹੁੰਦਾ, ਹਰੇਕ ਥਣ ਦਾ ਅੱਡੋ ਅੱਡ ਆਪੋ ਆਪਦੀ ਜਗ੍ਹਾ ਹੁੰਦੀ ਹੈ। ਇਹ 'ਚ mastitis ਹੋ ਗਈ ਤੀ ਸੂਣ ਤੋਂ ਪਹਿਲਾਂ, ਸੂਣ ਦੇ ਨਾਲ ਨਾਲ ਹੀ ਹੋ ਗਈ ਤੀ, ਪਤਾ ਲੱਗ ਗਿਆ ਸੀ ਆਪਾਂ ਨੂੰ, ਬਹੁਤ ਜ਼ਿਆਦਾ ਢਿੱਲੀ ਹੋ ਗਈ ਤੀ। ਮਾਲਕ ਵੀ ਬਾਈ ਕਹਿੰਦਾ ਸੀ ਹੁਣ ਤਾਂ ਨਹੀਂ ਬਚਣੀ ਇਹ, ਕਿਉਂ ਜਿਹੜੀ ਇਹ mastitis ਹੋ ਜਾਂਦੀ ਹੈ, ਖੂਨ ਦੇ ਵਿੱਚ ਰਲ ਜਾਂਦੀ ਹੈ ਇੱਕਦਮ। ਖੂਨ ਦੇ ਵਿੱਚ ਰਲੀ ਹੋਈ ਦੁੱਧ ਦਾ ਪਾਣੀ ਬਣ ਗਿਆ, mastitis ਬਹੁਤ ਹੋ ਜਾਂਦੀ ਹੈ। ਚਲੋ ਗਲੂਕੋਸ ਵਗੈਰਾ ਲਾ ਕੇ ਇਹ ਬਚਾਈ ਹੈ ਵਿਚਾਰੀ। ਹੁਣ ਜਿਹੜਾ ਇਹ ਬਹੁਤ ਵੱਡਾ ਜ਼ਖਮ ਹੋ ਗਿਆ, ਉਹਨੂੰ ਰੋਜ਼ ਪਾਣੀ ਮਾਰ ਕੇ ਇਹਨੂੰ ਪ੍ਰੈਸ਼ਰ ਚੰਗੀ ਤਰ੍ਹਾਂ ਸਾਫ਼ ਕਰਕੇ, ਬਾਕੀ ਐਂਟੀਬਾਇਓਟਿਕ ਵਧੀਆ ਲਾਵਾਂਗੇ, ਫਿਰ ਜਾ ਕੇ ਸੈੱਟ ਹੋਊਗੀ ਇਹ। ਦੁੱਧ 'ਤੇ ਤਾਂ ਆਊਗੀ, ਪਰ ਜਿਹੜਾ ਇਹ ਜ਼ਖਮ ਹੈ ਇਹ ਹੌਲੀ ਹੌਲੀ ਭਰੂਗਾ, ਇੰਨੀ ਜਲਦੀ ਨਹੀਂ ਭਰਦਾ, ਕਿਉਂਕਿ ਮਾਸ ਆਉਣਾ ਨਵਾਂ ਮਾਸ ਨੇ, ਬਾਕੀ ਉੱਤੋਂ ਪੀਕ ਵੀ ਆਉਂਦੀ ਹੈ। ਰੋਜ਼ ਪਾਣੀ ਦਾ ਪ੍ਰੈਸ਼ਰ ਮਾਰ ਕੇ ਸਾਫ਼ ਕਰਕੇ ਫਿਰ ਜਾ ਕੇ ਸੈੱਟ ਹੋਊਗਾ ਇਹ। ਬਾਕੀ ਸਾਫ਼ ਸਫਾਈਆ ਫਰਸ਼ ਦਾ ਵੀ ਬਹੁਤ ਵਧੀਆ ਰੱਖਣਾ ਪਊਗਾ ਆਪਾਂ ਨੂੰ, ਕਿਉਂਕਿ ਇਹ 'ਚ ਕੀੜੇ ਵੀ ਪੈ ਜਾਂਦੇ ਨੇ, ਮੱਖੀ ਮੱਛਰ ਦਾ ਮੌਸਮ ਅੱਜ ਕੱਲ੍ਹ ਗਰਮੀਆਂ ਕਰਕੇ, ਜਿਵੇਂ ਮਾੜੀ ਮੋਟੀ ਮੱਖੀ ਬਹਿ ਜਾਂਦੀ ਹੈ, ਗੰਦਾ ਮੰਦਾ ਹੋ ਗਿਆ ਜ਼ਖਮ, ਤਾਂ ਕੀੜਾ ਨਾਲ ਦੀ ਨਾਲ ਪੈ ਜਾਂਦੇ ਨੇ। ਜੇ ਕੀੜੇ ਪੈ ਜਾਣ, ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਚੰਗੀ ਤਰ੍ਹਾਂ ਪ੍ਰੈਸ਼ਰ ਪਾਣੀ ਦਾ ਮਾਰ ਕੇ ਉੱਤੇ ਫਿਰ ਸਪਰੇਅ ਮਾਰ ਦਿਆ ਕਰਾਂਗੇ, ਬਾਕੀ ਟੀਕੇ ਵਧੀਆ ਲੱਗ ਜਾਣਗੇ, ਜ਼ਖਮ ਜਲਦੀ ਭਰ ਜੂਗਾ। ਇਹ ਕਾਫੀ ਹੋ ਜਾਂਦਾ ਜ਼ਖਮ ਸਾਰਾ, ਉੱਤੋਂ ਜਿਹੜਾ ਟਿਸ਼ੂ ਇਹਦਾ ਸਾਰਾ ਡੈੱਡ ਹੋ ਕੇ ਡਿੱਗਿਆ, ਬਹੁਤ ਵੱਡਾ ਮੋਘਾ ਹੋ ਗਿਆ ਅੰਦਰ ਤੱਕ। ਇਹ ਹੌਲੀ ਹੌਲੀ ਭਰੂਗਾ, ਜਲਦੀ ਵਾਲਾ ਕੇਸ ਨਹੀਂ ਹੈਗਾ, ਟਾਈਮ ਲੱਗੂਗਾ, ਹੋ ਜੂ ਹੱਲ ਜ਼ਰੂਰ। ਇਹ 'ਚ ਧਾਰ ਚੋਣੀ ਵੀ ਬਹੁਤ ਔਖੀ ਹੋ ਜਾਂਦੀ ਹੈ, ਕਿਉਂ ਉੱਪਰੋਂ ਪੀਕ ਵੀ ਆਉਂਦੀ ਹੈ। ਬਾਕੀ ਜਿਹੜਾ ਦੂਸਰਾ ਪਿਛਲਾ ਥਣ ਹੈ, ਉਹ ਵੀ ਜ਼ਖਮ ਦੇ ਨਾਲ ਹੀ ਲੱਗਦਾ, ਦੂਰ ਨਹੀਂ ਹੈਗਾ। ਚਲੋ ਬੋਚ ਬਚਾ ਕੇ ਜਿਹੜਾ ਇਹਦਾ ਮਸਲਾ ਹੱਲ ਕਰਨਾ ਪਊਗਾ। ਪਾਣੀ ਵੀ ਲੜਨ ਲੱਗ ਜਾਂਦਾ।